ਇਹ ਵੀਡੀਓ ਸਾਰਿਆਂ ਲਈ ਬਹੁਤ ਹੀ ਜ਼ਰੂਰੀ ਵੀਡੀਓ ਹੈ। ਇਸ ਨੂੰ ਐਂਡ ਤੱਕ ਸੁਣਿਓ, ਇਸ ਨੂੰ ਬਿਨਾਂ ਸੁਣੇ ਪਲੀਜ਼ ਸਕਰੋਲ ਨਾ ਕਰਿਓ, ਕਿਉਂਕਿ ਐਂਡ ਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਟਿਪ ਦੇ ਕੇ ਜਾਊਂਗੀ ਜਿਹੜੀ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਬਹੁਤ ਕੰਮ ਆਊਗੀ। ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਪੀਨੀਅਲ ਗਲੈਂਡ ਬਾਰੇ, ਜਿਸ ਨੂੰ ਅਸੀਂ ਥਰਡ ਆਈ ਵੀ ਕਹਿ ਦਿੰਦੇ ਹਾਂ ਜਾਂ ਪੰਜਾਬੀ ਦੇ ਵਿੱਚ ਤੀਜੀ ਅੱਖ। ਤੁਹਾਨੂੰ ਥੋੜ੍ਹਾ ਬਹੁਤ ਤਾਂ ਪਤਾ ਹੋਊਗਾ ਕਿ ਜਿਨ੍ਹਾਂ ਦੀ ਤੀਜੀ ਅੱਖ ਐਕਟੀਵੇਟ ਹੁੰਦੀ ਆ, ਉਹਨਾਂ ਨੂੰ ਉਹਨਾਂ ਨਾਲ ਕੀ ਕੁਝ ਹੁੰਦਾ। ਸ਼ਾਇਦ ਬਹੁਤਿਆਂ ਨੂੰ ਨਾ ਵੀ ਪਤਾ ਹੋਵੇ, ਪਰ ਤੁਸੀਂ ਉਹ ਰਿਸਰਚ ਕਰ ਸਕਦੇ ਹੋਗੇ। ਪਰ ਮੈਂ ਇਸ ਵਿਸ਼ੇ ਨੂੰ ਥੋੜ੍ਹਾ ਟੋਪਿਕ ਦੇ ਵਿੱਚ ਹੀ ਰੱਖਣਾ ਚਾਹੂੰਗੀ। ਜਦੋਂ ਬੱਚੇ ਛੋਟੇ ਹੁੰਦੇ ਨੇ ਤਾਂ ਉਹਨਾਂ ਦੀ ਜਿਹੜੀ ਥਰਡ ਆਈ ਆ, ਉਹ ਐਕਟੀਵੇਟ ਹੁੰਦੀ ਆ। ਉਹ ਚੰਗਾ ਸੁਣਦੇ ਨੇ, ਚੰਗੀ ਉਹਨਾਂ ਦੀ ਡਾਈਟ ਹੁੰਦੀ ਆ, ਚੰਗੀ ਗਰੋਥ ਹੁੰਦੀ ਆ। ਪਰ ਜਿਵੇਂ ਜਿਵੇਂ ਉਹ ਵੱਡੇ ਹੋਣ ਲੱਗਦੇ ਨੇ ਤਾਂ ਜਿਹੜੀ ਉਹਨਾਂ ਦੇ ਲਾਈਫ ਸਟਾਈਲ ਚੇਂਜਿਸ ਨੇ, ਉਸ ਥਰਡ ਆਈ ਨੂੰ ਅਫੈਕਟ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਹੁਣ ਉਹ ਥਰਡ ਆਈ ਅਫੈਕਟ ਕਿਵੇਂ ਹੁੰਦੀ ਆ? ਸਾਡਾ ਜਿਹੜਾ ਖਾਣ ਪੀਣ, ਸਾਡਾ ਰਹਿਣ ਸਹਿਣ, ਉਹ ਸਹੀ ਨਹੀਂ ਰਹਿੰਦਾ। ਅਸੀਂ ਚੰਗੀਆਂ ਚੀਜ਼ਾਂ ਨਹੀਂ ਖਾਂਦੇ, ਅਨਹੈਲਦੀ ਫੂਡਸ ਲੈ ਰਹੇ, ਕੰਜ਼ਿਊਮ ਕਰ ਰਹੇ ਹਾਂ। ਅਸੀਂ ਅਸੀਂ ਆਊਟਡੋਰ ਘੱਟ ਜਾਂਦੇ ਹਾਂ, ਅਸੀਂ ਅੰਦਰ ਜ਼ਿਆਦਾ ਰਹਿੰਦੇ ਆਂਗੇ, ਫੋਨ ਜ਼ਿਆਦਾ ਦੇਖਦੇ ਹਾਂ, ਲੇਟ ਨਾਈਟ ਤੱਕ ਫੋਨ ਦੇਖਣਾ, ਉਹ ਡਾਇਰੈਕਟਲੀ ਜਾ ਕੇ ਸਾਡੇ ਪੀਨੀਅਲ ਗਲੈਂਡ ਨੂੰ ਅਫੈਕਟ ਕਰਦਾ। ਜਦੋਂ ਤੁਸੀਂ ਰਾਤ ਨੂੰ ਸੌਣਾ ਤਾਂ ਟਾਈਮ ਨਾਲ ਜਦੋਂ ਤੁਸੀਂ ਲਾਈਟਸ ਬੰਦ ਕਰ ਦਿੰਦੇ ਹੋ, ਉਸ ਤੋਂ ਬਾਅਦ ਫੋਨ ਬਿਲਕੁਲ ਨਾ ਦੇਖੋ, ਕਿਉਂਕਿ ਉਹ ਡਾਇਰੈਕਟਲੀ ਤੁਹਾਡੇ ਬ੍ਰੇਨ ਨੂੰ ਹਾਰਮ ਕਰ ਰਿਹਾ। ਇਹ ਗੱਲ ਸਭ ਨੇ ਸੁਣੀ ਹੋਈ ਆ। ਪਰ ਹੁਣ ਅਸੀਂ ਲਾਈਫ ਸਟਾਈਲ ਚੇਂਜ ਕਿਵੇਂ ਕਰਨਾ? ਲਾਈਫ ਸਟਾਈਲ ਚੇਂਜ ਇਹੀ ਹੈ ਕਿ ਇੱਕ ਸਪੈਸੀਫਾਈ ਸਪੈਸੀਫਿਕ ਟਾਈਮ 'ਤੇ ਸੋ ਜਾਓ, ਸਪੈਸੀਫਿਕ ਟਾਈਮ 'ਤੇ ਚੰਗੀ ਨੀਂਦ ਲੈ ਕੇ ਉੱਠੋ, ਚੰਗੀ ਡਾਈਟ ਲਓ, ਆਊਟਡੋਰ ਐਕਟੀਵਿਟੀਜ਼ ਕਰੋ, ਨੇਚਰ ਨਾਲ ਕਨੈਕਟ ਕਰੋ, ਘਾਹ 'ਤੇ ਤੁਰੋ, ਖੇ ਬਾਹਰ ਖੇਡੋ, ਸੈਰ ਕਰੋ, ਚੰਗੀਆਂ ਪੋਜ਼ੀਟਿਵ ਗੱਲਾਂ ਕਰੋ, ਨੈਗੇਟਿਵ ਟੋਕ ਨੂੰ ਜ਼ਿੰਦਗੀ 'ਚੋਂ ਕੱਢ ਦਿਓ। ਘਰ ਦਾ ਮਾਹੌਲ ਬਹੁਤ ਸੋਹਣਾ ਬਣਾ ਕੇ ਰੱਖੋ, ਇੱਕ ਹੈਪੀ ਮੂਡ ਰੱਖੋ, ਬੱਚਿਆਂ ਨੂੰ ਖੁਸ਼ ਰੱਖੋ। ਬੱਚਿਆਂ ਦੇ ਜਿਹੜੀ ਹੁੰਦੀ ਆ ਇੱਕ ਟਰੋਮਾ ਰਿਲੀਜ਼, ਉਹ ਤੁਸੀਂ ਨਾਲ ਦੀ ਨਾਲ ਕਰਦੇ ਰਹੋ। ਬੱਚਿਆਂ ਨੂੰ ਬੱਚਿਆਂ ਨਾਲ ਗੱਲਬਾਤ ਕਰੋ, at the end of the day ਉਹਨਾਂ ਨੂੰ ਸਾਰਾ ਕੁਛ ਪੁੱਛੋ ਕਿ ਉਹਨਾਂ ਦਾ ਦਿਨ ਕਿਵੇਂ ਰਿਹਾ। ਦਿਨ ਵਿੱਚ ਉਹਨਾਂ ਦਾ ਕਿਸੇ ਨਾਲ ਵੀ ਕੋਈ ਛੋਟਾ ਜਿਹਾ ਵੀ ਬੱਚਿਆਂ 'ਚ ਜਿਵੇਂ ਡਿਸਪਿਊਟ ਹੋ ਜਾਂਦੇ ਨੇ, ਬੱਚਿਆਂ ਨੂੰ ਗੱਲਾਂ ਫੀਲ, ਬੱਚੇ ਹਰਟ ਹੋ ਜਾਂਦੇ ਨੇ, ਬੱਚੇ ਦੀ ਹਰ ਗੱਲ ਉਹਦੇ ਮਨ 'ਚੋਂ ਕਢਵਾਓ, ਉਹਨੂੰ ਸੁਣੋ। ਉਹਦੇ ਨਾਲ ਕੀ ਹੋਊਗਾ ਕਿ ਬੱਚਿਆਂ ਦਾ ਜਿਹੜਾ ਟਰੋਮਾ ਜਿਹੜਾ ਬਾਡੀ 'ਚ ਰੁਕਣਾ ਸੀ, ਉਹ ਨਾਲ ਦੀ ਨਾਲ ਰਿਲੀਜ਼ ਹੁੰਦਾ ਜਾਊਗਾ ਅਤੇ ਡਰੈ ਇਨਡਾਇਰੈਕਟਲੀ ਉਹ ਬ੍ਰੇਨ ਤੱਕ ਨਹੀਂ ਜਾਊਗਾ, ਉਹਨਾਂ ਦੀ ਜਿਹੜੀ ਪੀਨੀਅਲ ਗਲੈਂਡ ਆ, ਉਹਦੇ 'ਤੇ ਕੋਈ ਅਸਰ ਨਹੀਂ ਹੋਊਗਾ। ਮੋਰ ਇੰਪੋਰਟੈਂਟ, ਆਪਣੇ ਬੱਚਿਆਂ ਨੂੰ ਮੈਡੀਟੇਸ਼ਨ ਜ਼ਰੂਰ ਕਰਾਓ। ਅਰਲੀ ਏਜ ਤੋਂ ਰੂਲ ਬਣਾ ਲਓ ਕਿ ਬੱਚਿਆਂ ਨੂੰ ਮੈਡੀਟੇਸ਼ਨ ਜ਼ਰੂਰ ਕਰਾਓ। ਸਾਡੇ ਧਾਰਮਿਕ ਵੇਦ ਗ੍ਰੰਥਾਂ ਦੇ ਵਿੱਚ ਜਿੰਨੇ ਵੀ ਮੰਤਰਾਸ ਦਿੱਤੇ ਗਏ ਨੇ ਜਾਂ ਉਹ ਲਿਖੇ ਗਏ ਨੇ, ਤਾਂ ਉਹ ਕਿਸੇ ਪਰਪਸ ਲਈ ਲਿਖੇ ਗਏ ਨੇ। ਬੱਚਿਆਂ ਨੂੰ ਉਹਨਾਂ ਨਾਲ ਜੋੜੋ। ਜਦੋਂ ਕੋਈ ਵੀ ਮੰਤਰ ਲੈ ਕੇ ਤੁਸੀਂ ਉਹਨੂੰ ਜਪੋਗੇ ਜਪੋਗੇ, ਚੈਂਟ ਕਰੋਗੇ, ਤਾਂ ਉਹ ਤੁਹਾਡੀ ਵਾਈਬ੍ਰੇਸ਼ਨ ਰੇਜ਼ ਕਰੂਗਾ, ਤੁਹਾਡਾ ਜਿਹੜਾ ਪੀਨੀਅਲ ਗਲੈਂਡ ਆ ਉਹਨੂੰ ਡੀਕੈਲਸੀਫਾਈ ਕਰਦਾ ਰਹੂਗਾ, ਉਹਨੂੰ ਐਕਟੀਵੇਟ ਰੱਖੂਗਾ।
ਕਿਉਂਕਿ ਤੁਹਾਡੇ ਪੀਨੀਅਲ ਗਲੈਂਡ ਤੱਕ ਕੋਈ ਸਟ੍ਰੈਸ ਨਹੀਂ ਪਹੁੰਚੂਗਾ। ਹੁਣ ਇਹ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ 'ਚ ਕਿਵੇਂ ਹੈਲਪ ਕਰੂਗਾ? ਜਦੋਂ ਤੁਹਾਡੇ ਬੱਚਿਆਂ ਦੀ ਥਰਡ ਆਈ ਐਕਟੀਵੇਟ ਹੋਊਗੀ ਤਾਂ ਉਹਨਾਂ ਨੂੰ ਸਟੱਡੀ ਕਰਨ ਵੇਲੇ ਕੋਈ ਦਿਮਾਗ 'ਤੇ ਬੋਝ ਲੈਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹਨਾਂ ਨੇ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਉਹਨੂੰ ਬਹੁਤ ਈਜ਼ੀਲੀ ਗ੍ਰੈਬ ਕਰ ਲੈਣਾ। ਉਹਨਾਂ ਨੂੰ ਐਕਸਟਰਾ ਟਿਊਸ਼ਨਸ ਦੀ ਲੋੜ ਨਹੀਂ ਪੈਣੀ। ਉਹਨਾਂ ਨੂੰ ਬਿਨਾਂ ਕੋਈ ਬੋਝ ਪਾਏ ਉਹਨਾਂ ਨੇ ਸਾਰਾ ਕੁਛ ਸਮਝਦੇ ਰਹਿਣਾ। ਇਹਦੇ ਨਾਲ ਉਹਨਾਂ ਦੀ ਜਿਹੜੀ ਕੋਗਨੀਟਿਵ ਲਰਨਿੰਗ ਹੈ ਉਹ ਇਨਕਰੀਜ਼ ਹੋਊਗੀ। ਤੁਸੀਂ ਕੁਝ ਵੀਡੀਓਜ਼ ਦੇਖੀਆਂ ਹੋਣੀਆਂ ਇੰਟਰਨੈਟ 'ਤੇ ਜਿਨ੍ਹਾਂ 'ਚ ਬੱਚਿਆਂ ਦੀ ਜਿਹੜੀਆਂ ਅੱਖਾਂ ਨੇ ਉਹਨਾਂ 'ਤੇ ਕਾਲੀ ਪੱਟੀ ਬੰਨ੍ਹ ਦਿੰਦੇ ਨੇ, ਉਹਨਾਂ ਨੂੰ ਕੁਛ ਨਹੀਂ ਦਿਖ ਰਿਹਾ ਹੁੰਦਾ ਅਤੇ ਉਹਨਾਂ ਦੇ ਸਾਹਮਣੇ ਕੋਈ ਬੁੱਕ ਜਾਂ ਡਿਵਾਈਸ ਕਰ ਦਿੰਦੇ ਨੇ ਜਿਹਦੇ ਉੱਤੇ ਕੁਛ ਅੱਖਰ ਲਿਖੇ ਹੋਏ ਹੁੰਦੇ ਨੇ, ਜਾਂ ਉਹ ਪਰਸਨ ਉਹਨਾਂ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਅਤੇ ਬੱਚੇ ਜਿਹੜੀਆਂ ਟੂ ਦਾ ਮਤਲਬ ਐਕੂਰੇਟ ਡਿਟੇਲਸ ਉਸ ਚੀਜ਼ ਨੂੰ ਲੈ ਕੇ ਉਹ ਕੀ ਅੱਖਰ ਲਿਖੇ ਹੋਏ ਨੇ ਜਾਂ ਇਨਸਾਨ ਦੇ ਸਾਹਮਣੇ ਵਾਲੇ ਦੇ ਕੀ ਕੱਪੜੇ ਪਾਏ ਹੋਏ ਨੇ, ਉਹਦੀਆਂ ਹਰੇਕ ਡਿਟੇਲਸ ਉਹ ਬੱਚੇ ਬੰਦ ਅੱਖਾਂ ਨਾਲ ਪੱਟੀ ਬੰਨ੍ਹੀ ਹੋਈ 'ਚ ਦੱਸ ਦਿੰਦੇ ਨੇ। ਉਹ ਸਾਰਾ ਕੁਛ ਪੋਸੀਬਲ ਕਿਵੇਂ ਹੈ? ਕਿਉਂਕਿ ਉਹਨਾਂ ਬੱਚਿਆਂ ਦੀ ਜਿਹੜੀ ਥਰਡ ਆਈ ਆ ਉਹ ਐਕਟੀਵੇਟ ਆ, ਉਹ ਉਹਦੇ 'ਤੇ ਇੰਨਾ ਕੁ ਵਰਕ ਕਰ ਰਹੇ ਨੇ, ਉਹ ਉਹ ਲਾਈਫ ਸਟਾ ਲਾਈਫ ਸਟਾਈਲ ਉਵੇਂ ਦਾ ਜੀ ਰਹੇ ਨੇ ਕਿ ਜਿਹੜੀ ਉਹਨਾਂ ਦੀ ਜਿਹੜੀ ਥਰਡ ਆਈ ਆ ਉਹ ਐਕਟੀਵੇਟ ਹੀ ਚੱਲ ਰਹੀ ਹੈ। ਇਸ ਲਈ ਆਪਣੇ ਬੱਚਿਆਂ ਦੀ ਥਰਡ ਆਈ 'ਤੇ ਵਰਕ ਕਰੋ। ਇਹ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ, ਕਿਉਂਕਿ ਜੇ ਇਹ ਸਭ ਹੋਣ ਲੱਗ ਗਿਆ ਤਾਂ ਧਰਤੀ 'ਤੇ ਸਤਯੁਗ ਆ ਜਾਣਾ ਅਤੇ ਨੋਬਡੀ ਵਾਂਟਸ that, ਕਿਉਂਕਿ ਇੱਦੂ ਗਾਹਾਂ ਡੀਪ ਜਾ ਕੇ ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਇਹ ਚੀਜ਼ਾਂ ਤੋਂ ਸਾਨੂੰ ਕਿਉਂ ਦੂਰ ਕੀਤਾ ਜਾ ਰਿਹਾ। ਸਾਨੂੰ ਸਾਡੀਆਂ ਸਪਿਰਚੁਅਲ ਜਿਹੜੀਆਂ ਗ੍ਰੰਥ ਨੇ ਉਹ ਸਾਨੂੰ ਸਾਨੂੰ ਉਹਨਾਂ ਤੋਂ ਕਿਉਂ ਦੂਰ ਕੀਤਾ ਗਿਆ, ਕਿਉਂ ਸਾਨੂੰ ਮਾਡਰਨ ਬਣਾਇਆ ਗਿਆ। ਉਹ ਸਾਰੀ ਤੁਸੀਂ ਉਹ ਇੱਕ ਅਵੇਕਨਿੰਗ ਪ੍ਰੋਸੈਸ ਹੈ, ਉਹ ਤੁਹਾਡੇ ਬੱਚਿਆਂ ਨੂੰ ਸਮਝ ਆਊਗਾ ਜਾਂ ਤੁਹਾਨੂੰ ਵੀ ਸਮਝ ਆਊਗਾ ਜਦੋਂ ਤੁਸੀਂ ਮੈਡੀਟੇਸ਼ਨ ਕਰੋਗੇ। ਇਸ ਲਈ ਤੁਸੀਂ ਲੇਟ ਨਹੀਂ ਹੋ, ਤੁਸੀਂ ਕਿਸੇ ਵੀ ਏਜ ਦੇ ਵਿੱਚ ਆਪਣੇ ਆਪ 'ਤੇ ਵਰਕ ਕਰਨਾ ਸ਼ੁਰੂ ਕਰ ਸਕਦੇ ਹੋ। ਮੈਡੀਟੇਸ਼ਨ ਕਰਨੀ ਸ਼ੁਰੂ ਕਰੋ, ਆਪਣੀ ਥਰਡ ਆਈ 'ਤੇ ਵਰਕ ਕਰੋ, ਨਾਲ ਨਾਲ ਆਪਣੇ ਬੱਚਿਆਂ ਨੂੰ ਵੀ ਗਾਈਡ ਕਰੋ।